ਬਾਬਾ ਬਕਾਲਾ ਸਾਹਿਬ ਗੁਰਦੁਆਰੇ ਵਿੱਚ ਡਿਊਟੀ ਕਰਦੇ ਗ੍ਰੰਥੀ ਸਿੰਘ ਦਾ ਦੇਰ ਰਾਤ ਤੇਜ਼ ਤਾਰ ਹਤਿਆਰਾਂ ਨਾਲ ਹੋਇਆ ਕਤਲ ਕਤਲ ਕਰਨ ਵਾਲੇ ਵਿਅਕਤੀ ਦੀ ਹੋਈ ਪਹਿਚਾਣ ਪੁਲਿਸ ਉਸ ਦੀ ਗ੍ਰਿਫਤਾਰੀ ਲਈ ਕਰ ਰਹੀ ਹੈ ਸ਼ਾਪੇ ਮਾਰੀ ਇਹ ਭਾਈ ਜੀ ਵਾਰਦਾਤ ਇਹ ਹੋਈ ਆ ਪੀ ਬਾਬਾ ਬਕਾਲਾ ਸਾਹਿਬ ਗੁਰਤੇਗ ਭਾਦਰ ਸਾਹਿਬ ਦੀ ਨਵੀਂ ਪਾਸ਼ਾ ਹੀ ਡੂੜੀ ਕਰਦੇ ਪੱਕੇ ਸੀ ਰਾਤ 12 ਤੋਂ 2 ਵਜੇ ਤੱਕ ਇਹਨਾਂ ਦੀ ਡੂੜੀ ਸੀ ਤੇ ਡੂੜੀ ਸਮਾਪਤੀ ਹੋਣ ਦੇ ਮੁਰਗੇ ਆਪਣੇ ਪਿੰਡਾਂ ਮੱਦ ਨੂੰ ਆ ਰਿਹਾ ਸੀ ਨਹੀਂ ਦੀਗ ਰਿਆ ਚੌਂਕੀ ਦੇ ਨੇੜੇ ਇਹ ਵਾਗੂ ਜੀ ਇਹ ਕਤਲ ਕੀਤਾ ਗਿਆ ਤੇ ਕੋਈ ਇਹ ਕਾਰਵਾਈ ਦਾ ਪਤਾ ਨਹੀਂ ਅਜੇ ਤੱਕ ਲਗਾ ਤੇ ਸਾਰੇ ਪੁਲਿਸ ਨੇ ਵੀ ਬਹੁਤ ਜਿਆਦਾ ਭਜਨਕ ਕੀਤੀ ਮਾਰੇ ਉਹਨਾਂ ਨੇ ਆਪਣੀ ਕਾਰਵਾਈ ਪੂਰੀ ਕੀਤੀ ਆ ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਕੀ ਨਾਸਿਕ ਇਹਨਾਂ ਦਾ ਨਾਮ ਆ ਜੀ ਰਮਨਦੀਪ ਰਮਨਦੀਪ ਸਿੰਘ ਹੀ ਰਮਨਦੀਪ ਸਿੰਘ ਹੀ ਸਨ ਆਫ ਸਰਦਾਰ ਦਰਬਾਰ ਸਿੰਘ ਤੇ ਉਮਰ ਕਿੰਨੀ ਹੈ ਇਹਨਾਂ ਦੀ ਉਮਰ ਮਾਰੇ ਹੋਗੀ 28 ਕਿਸਾਲ ਹੋਗੀ ਜੀ 27 28 ਸਾਲ ਤੇ ਅਜੇ ਸਾਲ ਇੱਕ ਵਿਆਹ ਨੂੰ ਹੋਇਆ ਤੇ ਤਿੰਨ ਤਿੰਨ ਕਿ ਮਹੀਨੇ ਦਾ ਬੱਚਾ ਆਜੇ ਛੋਟਾ ਆਜੇ ਹਾਂਜੀ ਤੇ ਬਹੁਤ ਜ਼ਿਆਦਾ ਮਾੜਾ ਕੰਮ ਹੋਇਆ ਵਾ ਪਤਾ ਲਗਾ ਕੁਝ ਨਹੀਂ ਜੀ ਦਾ ਕਰਨ ਨਹੀਂ ਜੀ ਹਜੇ ਤੱਕ ਕੋਈ ਪਤਾ ਨਹੀਂ ਲੱਗਾ ਪਤਾ ਲੱਗ ਭਾਵੇਂ ਜਾਏਗਾ ਜੀ ਹਜੇ ਤੱਕ ਦੇ ਕੋਈ ਪਤਾ ਨਹੀਂ ਲੱਗਾ ਕੀ ਕਿਹਾ ਜਾ ਰਿਹਾ ਜਿਹੜਾ ਅੱਖਾਂ ਦੇ ਵਿੱਚ ਵੀ ਕੋਈ ਤਿੱਖੀ ਚੀਜ਼ ਮਾਰ ਕੇ ਅੱਖਾਂ ਕੱਢੀਆਂ ਜਾਂ ਬੜੀ ਬੇਰਹਿਮੀ ਨਾਲ ਜਿਹੜਾ ਕਹ ਲਿਆ ਕਤਲ ਕੀਤਾ ਗਿਆ ਹੈ ਹਾਂਜੀ ਹਾਂਜੀ ਉਹ ਵੇਖਿਆ ਹੀ ਲਾਗੇ ਲਪਾਪਾ ਪਿਆ ਵੇਖਿਆ ਵਾ ਕੋਈ ਲਾਲ ਮਿਰਚਾਂ ਦਾ ਪਹਿਲਾਂ ਅੱਖਾਂ ਦੇ ਵਿੱਚ ਲਾਲ ਮਿਰਚਾਂ ਪਾਈਆਂ ਗਈਆਂ ਤੇ ਫਿਰ ਇਹ ਮਾਰਿਆ ਇਤਨਾ ਕਤਲ ਕੀਤਾ ਗਿਆ ਤਾਂ ਹੁਣ ਬਾਅਦ ਦੇ ਵਿੱਚ ਹੁਣ ਜਦੋਂ ਮਾਰਿਆ ਲਾ ਚੁੱਕੀ ਬਾਕੀ ਸਭ ਕੋ ਜੋ ਕਾਰਵਾਈ ਪੁਲਸ ਨੇ ਕਰ ਲਈ ਆ ਮਾਰੇ ਦੇ ਸਾਰੇ ਮੁਲਾਜ਼ਮ ਸਾਹਿਬ ਆਏ ਤੇ ਬਾਹਰ ਦੇ ਵਿੱਚ ਜਦੋਂ ਲਾ ਚੁੱਕੇ ਟੈਂਪੂ ਦੇ ਵਿੱਚ ਨਹੀਂ ਰੱਖੀ ਤ ਉਹਦੇ ਥੱਲੇੋਂ ਮਾਰੇ ਕਿਰਚੀ ਨਿਕਲੀ ਆ ਹਾਂਜੀ ਤੇ ਕਿਰਚੀ ਨਿਕਲੀ ਕਿਰਚੀ ਕੀਨ ਪ੍ਰਸ਼ਾਸਨ ਤੋਂ ਕੀ ਮੰਗ ਕਰਨੀ ਚਾਹੋਗੇ ਇਨਸਾਫ ਦੇ ਸਾਨੂੰ ਤੇ ਪ੍ਰਸ਼ਾਸਨ ਕੋਈ ਉਹ ਮੰਗਵਾ ਜੀ ਸਾਡਾ ਇਨਸਾਫ ਹੋਣਾ ਚਾਹੀਦਾ ਵਾ ਬਸ ਉਹ ਤੇ ਮਾਰੇ ਕੋਈ ਮੰਗ ਨਹੀਂ ਇਨਸਾਫ ਹੋਣਾ ਚਾਹੀਦਾ ਮਾਰੇ ਸਾਰਿਆਂ ਕੋਲ ਇਹ ਤੇ ਬੇਨਤੀ ਇਹੋ ਕਰਦੇ ਕੋਈ ਵੀ ਪ੍ਰਸ਼ਾਸਨ ਮਾਰੇ ਆਉਂਦਾ ਵਾ ਤਹਿਆਂ ਆਨੇ ਵੀ ਸਾਡਾ ਇਨਸਾਫ ਹੋਣਾ ਚਾਹੀਦਾ ਉਹ ਮੇਰਾ ਬੇਟਾ ਵਾ ਜੀ ਠੀਕ ਆ ਜੀ ਤੇ ਇੱਕ ਹੀ ਗੱਲ ਹੋਈ ਤੁਹਾਨੂੰ ਕਦੋਂ ਪਤਾ ਲੱਗਦਾ ਇਸ ਘਟਨਾ ਬਾਰੇ ਮੈਂ ਨਾਲ ਹੀ ਆਉਂਦੀ ਜੀ ਰਾਤੀ ਨਾਲ ਆਉਣਾ ਸੀ ਤੋਏ ਨਹੀਂ ਸਵੇਰੇ ਪਤਾ ਲੱਗਾ ਛੇ ਸਵੇਰੇ ਤੁਹਾਨੂੰ ਪਤਾ ਲੱਗਦਾ ਮੇਰਾ ਦਿਮਾਗ ਨਹੀਂ ਕੰਮ ਕਰਦਾ ਜੀ ਮਾੜਾ ਇਹ ਮੈਂ ਹੋਂ ਤਾਂ ਤੇ ਬੱਚੇ ਕਿੰਨੇ ਆ ਜੀ ਆਪਣਾ ਜਿਹੜਾ ਵੀਰਪੁਰਾ ਪਾਟੀ ਸਿੰਘ ਉਹਦੇ ਉਹਦਾ ਇੱਕੋ ਮੁੰਡਾ ਇੱਕ ਮੁੰਡਾ ਵਾ ਜੀ ਹਾਂ ਠੀਕ ਹੈ ਜੀ ਕਿੰਨੀ ਉਮਰ ਦਾ ਮੁੰਡੇ ਦੀ ਉਨੀ ਅਗੇ 3-4 ਮਹੀਨੇ ਤੇ ਕਿੰਨਾ ਚਿਰ ਹੋਇਆ ਇਹ ਵਿਆਹ ਇਹਨੂੰ ਜੀ ਇੱਕ ਸਾਲ ਦੇ ਇੱਕ ਮਹੀਨਾ ਹੋ ਗਿਆ ਜੀ ਕਿਸੇ ਵੀ ਸਾਨੂੰ ਸਲਾਹ ਇਤਲਾਹ ਮਿਲੀ ਸੀ ਦਲਬਾਖ ਸਿੰਘ ਨੇ ਦੱਸਿਆ ਕਿ ਉਸ ਦਾ ਲੜਕਾ ਹੈ ਜੀ ਰਮਦੀਪ ਸਿੰਘ ਜੋ ਕਿ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦਾ ਹੈ ਤੇ ਉਸ ਨੂੰ ਮੱਧਪਿੰਡ ਦੇ ਇਹਨਾਂ ਦੇ ਆਪਣਾ ਪਿੰਡ ਇਹਨਾਂ ਦਾ ਆਪਣਾ ਰੇਗਿਆ ਦੇ ਨੇੜੇ ਉੱਥੇ ਸਾਹਬ ਸਿੰਘ ਨਾਮ ਦੇ ਵਿਅਕਤੀ ਨੇ ਉਹਦਾ ਦੱਤਰ ਮਾਰ ਕੇ ਤੇ ਉਹਦਾ ਜਿਹੜਾ ਕਤਲ ਕਰ ਦਿੱਤਾ ਹੈ ਇਹ ਕਿ ਕਾਰਨ ਪਰ ਲੱਗਾ ਜੀ ਇਹ ਜੀ ਤਫਤੀਸ਼ ਦਾ ਵਿਸ਼ਾ ਚੱਲ ਰਿਹਾ ਹੈ ਇਨਵੈਸਟੀਗੇਸ਼ਨ ਹੋ ਰਹੀ ਆ ਇਹ ਦੱਸਿਆ ਗਿਆ ਕਿ ਸਾਈਕਲ ਤੇ ਦੋਵੇਂ ਪਿਉ ਪਤ ਆ ਰਹੇ ਸੀ ਗੁਰਦਾਰ ਸਾਹਿਬ ਤੋਂ ਗ੍ਰੰਥ ਜੰਗ ਦੀ ਸੇਵਾ ਨਿਭਾ ਕੇ ਤੇ ਰਸਤੇ ਦੇ ਵਿੱਚ ਉਸ ਨੇ ਇਹਦੇ ਡਾਕਟਰ ਮਾਰੇ ਆ ਸਾਬ ਸਿੰਘ ਜੀ ਜਿਹੜੇ ਨੇ ਕਤਲ ਕੀਤਾ ਤਾਂ ਦਿੰਦਾਰ ਉਹ ਜਿਹੜੇ ਕਿੱਥੋਂ ਦੇ ਰਹਿਣ ਵਾਲੇ ਨੇ ਉਹ ਜੀ ਵਾਸੀ ਪਿੰਡ ਮੱਧ ਥਾਣਾ ਬਿਆਸ ਦੇ ਰਹਿਣ ਵਾਲੇ ਆਪਸੀ ਰੰਜਿਸ਼ ਕੋਈ ਪੁਰਾਣੀ ਪਹਿਲਾਂ ਜਲਦੀ ਹੀ ਨਾਲ ਦੀ ਇਹਨਾਂ ਦਾ ਜੀ ਤਫਤੀਸ਼ ਚੱਲ ਰਹੀ ਆ ਜੇ ਕੋਈ ਇਹੋ ਜੀ ਗੱਲ ਸਾਹਮਣੇ ਆਉਗੀ ਤੇ ਉਹਦੇ ਮੁਤਾਬਕ ਉਹਨਾਂ ਦੇ ਪਿਤਾ ਜੀ ਦੇ ਬਿਆਨ ਲਿਖੇ ਆ ਤੇਮ ਕਰਮਾਦਰ ਦੇ ਡਿਸਟ੍ਰਿਕਟ ਇਟਾਇਆ ਜਿਹੜੇ ਸਾਫ ਸਿੰਘ ਜਿੰਨਾ ਤੇ ਪਹਿਲਾ ਕੋਈ ਮਕਦਮਾ ਦਰਜਾਗਾ ਨਹੀਂ ਜਿਹੜੇ ਇਹੋ ਜਿਹੀ ਕੋਈ ਗੱਲ ਨਹੀਂ ਇਸ ਸਬੰਧ ਕੋ ਮਾਮਲਾ ਦਰਜ ਕੀਤਾ ਹੋਇਆ ਜੀ ਜਿਹੜਾ ਕਤਲ ਹੋਇਆ ਇਹਦੇ ਸਬੰਧ ਜੋ ਤੇ ਪਤਾ ਦੇ ਬਿਆਨਾਂ ਦੇ ਆਧਾਰ ਦੇ ਉੱਪਰ ਕਾਰਵਾਈ ਚੱਲ ਰਹੀ ਜੀ ਕੱਦੀ ਦੋਸ਼ੀ ਜਿਹੜਾ ਪੁਲਿਸ ਦੀ ਗ੍ਰਿਫਤ ਵਿੱਚ ਐਸੀ ਪੁਲਿਸ ਸਬੰਧ ਵਿੱਚ ਜੀ ਟੀਮਾਂ ਤਿਆਰ ਆ ਤੇ ਮਾਨਯੋਗ ਸੀਨੀਅਰ ਅਫਸਰਾਂ ਦੇ ਰਹਿਨਮਾਈ ਹੇਠ ਰੀਡ ਕਰ ਰਹੇ ਆ ਤੇ ਦੋਸ਼ੀ ਜਲਦੀ ਜਲਦੀ ਫੜ ਜਾਏ ਕੋਈ ਲਾਲ ਮਿਰਚਾਂ ਦਾ ਵੀ ਸਾਹਮਣੇ ਆ ਰਿਹਾ ਜੀ ਕਿ ਲਾਲ ਮਿਰਚਾਂ ਪਾਈਆਂ ਗਈਆਂ ਕਤਲ ਕਰਨ ਤੋਂ ਪਹਿਲਾਂ ਉਹਦੇ ਲੱਗੇ ਕੋਈ ਲਪਾਵਾ ਲੱਗੋਏ ਇੱਕ ਉਹਦੀ ਅੱਖ ਬਾਹਰ ਨਿਕਲੀ ਪਈ ਹੈ ਜਿਸ ਤੱਕ ਨਹੀਂ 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 ਇਹੋ ਜੀ ਕੋਈ ਗੱਲ ਨਹੀਂ ਹੈ ਤੇ ਤੇਜ਼ ਤਰ੍ਹਾਂ ਹਥਿਆਰਾਂ ਦੇ ਨਾਲ ਇਹਦੇ ਦਾਤਰ ਵਗੈਰਾ ਉਹਨਾਂ ਦੱਸਿਆ ਉਹਦੇ ਪਿਤਾ ਜੀ ਦੇ ਬਿਆਨਾਂ ਦੇ ਮੁਤਾਬਕ ਤੇ ਉਹਦੇ ਨਾਲ ਉਹਦੇ ਫੇਸ ਦੇ ਉੱਪਰ ਵੀ ਕੱਟ ਲੱਗੇ ਆ ਕੋਈ ਇਹੋ ਜੀ ਗੱਲ ਅਜੇ ਤੱਕ ਸਾਹਮਣੇ ਨਹੀਂ ਆ ਕੋਈ ਬਾਹਰ ਆਈ ਕੋਈ ਤਸਵੀਰਾਂ ਆ ਰਹੀਆਂ ਨੇ ਸੋਸ਼ਲ ਮੀਡੀਆ ਤੇ ਕਿ ਅੱਖ ਨਿਕਲ ਗਈ ਇੱਕ ਉਹਦੀ ਅੱਖ ਕੱਢੀ ਗਈ ਦੇਖੋ ਉਹਦੇ ਫੇਸ ਦੇ ਉੱਪਰ ਉਹ ਉਬਾਕੀ ਡਾਕਟਰ ਸਾਹਿਬ ਕੋ ਪੋਸਟਮਾਰਟ ਰਿਪੋਰਟ ਦੇ ਵਿੱਚ ਜੋ ਵੀ ਕਲੀਅਰ ਹੋਗਾ ਸਹੀ ਗਾ